ਪੈਲੀ ਵੇਚਣੀ ਤੇ ਬਹੁਤ ਸੌਖੀ ਹੈ, ਲੇਕਿਨ ਜੇ ਤੁਸੀਂ ਕਹੋ ਨਾ ਵੀ ਹੁਣ ਵੀ ਪੈਲੀ ਵੇਚ ਲਈ ਤੇ ਮੁੜ ਕੇ ਹੁਣ ਫਿਰ ਪੈਲੀ ਖਰੀਦ ਲਈਏ, ਉਹ ਬਹੁਤ ਔਖੀ ਹੈ। ਪਹਿਲਾਂ ਤਾਂ ਲੋਕਾਂ ਨੂੰ ਇਹ ਸਮਝਣਾ ਪਏਗਾ, ਤੁਹਾਡੇ ਕੋਲ ਕੁਝ ਵੀ ਨਹੀਂ ਨਾ ਹੈਗਾ, ਤੁਹਾਡੇ ਕੋਲ ਆਪਣੀ ਜ਼ਮੀਨ ਹੈਗੀ ਹੈ ਨਾ, ਕਮ ਸੇ ਕਮ ਤੁਸੀਂ ਰੋਟੀ ਦੁੱਖੋਂ ਨਹੀਂ ਮਰਦੇ, ਤੁਹਾਡੀ ਰੋਟੀ ਚੱਲਦੀ ਰਹੂ। ਲੇਕਿਨ ਬਾਹਰ ਸੁਨਹਿਰੇ ਭਵਿੱਖ ਦੀ ਲਾਲਚ ਦੇ ਵਿੱਚ ਬਗੈਰ ਸੋਚੇ ਸਮਝੇ ਆਪਾਂ ਬੱਚਿਆਂ ਦੇ ਕਹਿਣ ਤੇ ਜਾਂ ਕਿਸੇ ਦੀ ਦੇਖਾ ਦੇਖੀ ਸਭ ਕੁਝ ਵੇਚ ਵਾਚ ਕੇ ਇਹ ਕਹੀਏ ਵੀ ਬਾਹਰ ਜਾ ਕੇ ਆਪਾਂ ਸੈਟਲ ਹੋ ਜਾਵਾਂਗੇ। ਦੇਖੋ, ਕੁਦਰਤ ਨੇ ਸਾਨੂੰ ਬੜਾ ਵਧੀਆ ਇੱਕ ਸੁਨੇਹਾ ਦਿੱਤਾ ਹੋਇਆ, ਲਾਈਵ ਜਿਹਨੂੰ ਕਹਿੰਦੇ ਐਗਜ਼ਾਮਪਲ। ਕੋਈ ਬੂਟਾ ਤੁਸੀਂ ਪੁੱਟਦੇ ਨੇ ਨਾ ਪੁਰਾਣਾ ਕਿਤੇ ਲੱਗਾ ਹੋਇਆ, ਉਹ ਕਈ ਵਾਰੀ ਅਸੀਂ ਪੁੱਟ ਕੇ ਕੋਸ਼ਿਸ਼ ਕਰਦੇ ਹਾਂ ਵੀ ਦੂਜੇ ਥਾਂ ਤੇ ਲਾਉਣ ਦੀ, ਉਹ ਮਰ ਜਾਂਦਾ। ਸੋ ਬੰਦਾ ਵੀ ਇਦਾਂ ਹੀ ਹੈ, ਜਿਹੜਾ ਇੱਕ ਸਰਦਾਰ ਹੁੰਦਾ ਨਾ ਇੱਥੇ ਸਵੇਰੇ ਐ ਸਰਦਾਰੀ ਦਿਖਾਉਂਦਾ ਆਪਣੀ ਪੈਲੀ ਤੇ ਜਾ ਕੇ, ਭਈਆਂ ਦੇ ਉੱਪਰ ਰੋਹਬ ਪਾਉਂਦਾ, ਮੁੜ ਕੇ ਆਪ ਜਾ ਕੇ ਉੱਥੇ ਭਈਆ ਬਣਿਆ ਹੁੰਦਾ ਵਾ। ਮੈਂ ਆਪ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ। ਹਾਂ, ਮੈਨੂੰ ਉਹ ਪੋਜੀਸ਼ਨ ਪਸੰਦ ਨਹੀਂ, ਇਸੇ ਕਰਕੇ ਮੈਂ ਨਹੀਂ ਬਾਹਰ ਗਿਆ। ਸੋ ਇਹ ਮੈਂ ਬੜਾ ਹੈਰਾਨ ਹੁੰਨਾ, ਆਪਣੇ ਪੰਜਾਬੀਆਂ ਦੀ ਗੈਰਤ ਕਿੱਥੇ ਚਲੀ ਗਈ। ਚੰਦ ਸਿੱਕਿਆਂ ਦੀ ਖਾਤਰ ਅਸੀਂ ਕਿਸੇ ਦੇ ਜਾ ਕੇ ਤਲਵੇ ਚੱਟਣ ਨੂੰ ਮਜਬੂਰ ਹੋ ਗਏ ਆ। ਕੀ ਮਜਬੂਰੀ ਸੀ ਇਹੋ ਜਿਹੀ? ਤੁਸੀਂ ਕੀ ਸਮਝਦੇ ਆ ਉੱਥੇ ਜਾ ਕੇ ਕਿ ਬਹੁਤ ਵੱਡੀ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ? ਤੁਸੀਂ ਵੱਧ ਤੋਂ ਵੱਧ ਕੀ ਕਰੋਗੇ ਉੱਥੇ ਜਾ ਕੇ? ਜਾਂ ਤੁਸੀਂ ਟੈਕਸੀ ਚਲਾਓਗੇ, ਜਿਹੜੇ ਕਿ ਇੱਥੇ ਟੈਕਸੀ ਬੰਦੇ ਚਲਾਉਂਦੇ ਆ, ਜਿਹਨਾਂ ਦੀ ਟੈਕਸੀ ਹਾਇਰ ਕਰਦੇ ਆ। ਅਸੀਂ ਦਿੱਲੀ ਜਾਂਦੇ ਏਅਰਪੋਰਟ ਤੇ ਜਾਂ ਅੰਮ੍ਰਿਤਸਰ ਜਾਂਦੇ, ਟੈਕਸੀ ਵਾਲਿਆਂ ਨੂੰ ਦਬਕੇ ਮਾਰ ਮਾਰ ਅਸੀਂ ਜਾਂਦੇ ਆ। ਉਹੀ ਟੈਕਸੀ ਤੁਸੀਂ ਬਾਹਰ ਜਾ ਕੇ ਚਲਾਓਗੇ। ਜਾਂ ਤੁਸੀਂ ਜਿਹੜੇ ਭਈਏ ਰੱਖੇ ਇੱਥੇ ਪੈਲੀਆਂ ਦੇ, ਤੁਸੀਂ ਵੀ ਉੱਥੇ ਜਾ ਕੇ ਭਈਆਂ ਵਾਂਗਰ ਪੈਲੀਆਂ ਤੇ ਜਾ ਕੇ ਕੋਈ ਚੈਰੀ ਪਿਕਿੰਗ ਤੇ ਲੱਗਾ ਹੁੰਦਾ ਵਾ, ਕੋਈ ਉੱਥੇ ਸਬਜ਼ੀਆਂ ਤੋੜਨ ਲੱਗਾ ਹੁੰਦਾ, ਕੋਈ ਫਰੂਟ ਤੋੜਨ ਲੱਗਾ ਹੁੰਦਾ ਵਾ। ਮੈਂ ਤਾਂ ਦੇਖਦਾ ਹੀ ਆ ਜਾ ਕੇ। ਮੈਂ ਤੁਹਾਨੂੰ ਥੋੜ੍ਹੀ ਇੱਕ ਗੱਲ ਦੱਸਣਾ ਚਾਹੂੰਗਾ, ਇਹ ਥੋੜ੍ਹੀ ਇੱਕ ਬੜੀ ਪੋਜ਼ਿਟਿਵ, ਬੜੀ ਅੱਛੀ ਗੱਲ ਮੈਨੂੰ ਦਿਖ ਰਹੀ ਹੈ। ਮੈਨੂੰ ਹੌਲੀ ਹੌਲੀ ਪੰਜਾਬ ਦੇ ਵਿੱਚ, ਤੁਹਾਨੂੰ ਯਾਦ ਹੋਏਗਾ ਇੱਕ ਟਾਈਮ ਤੋਂ ਹੇੜ ਦੀ ਹੇੜ ਹੀ ਬਾਹਰ ਗਈ। ਬੜਾ ਮੈਨੂੰ ਮਹਿਸੂਸ ਹੋਇਆ, ਮੈਂ ਕਿਹਾ ਯਾਰ ਇਹ ਕੀ ਸਮਝਦੇ ਪਏ ਬਾਹਰ ਜਾ ਕੇ, ਪਤਾ ਨਹੀਂ ਡਾਲਰ ਦਰਖਤਾਂ ਤੇ ਲੱਗੇ ਹੋਏ ਆ ਜਾਂ ਪਾਉਂਡ ਜਾਂ ਯੂਰੋ ਇਹ ਦਰਖਤਾਂ ਤੇ ਲੱਗੇ ਆ, ਬਸ ਜਾਣਾ ਤਾਂ ਅਸੀਂ ਤੋੜ ਹੀ ਲੈਣਾ ਵਾ। ਖੈਰ, ਉਹ ਤੇ ਹੁਣ ਜਿਹੜੇ ਮੇਰੀ ਵੀਡੀਓ ਦੇਖਣਗੇ, ਉਹ ਵੀ ਮੇਰੀ ਗੱਲ ਨੂੰ ਸੈਕਿੰਡ ਕਰਨਗੇ ਕਿ ਮੈਂ ਜਿਹੜੀ ਗੱਲ ਕਰਦਾ ਪਿਆ ਬਿਲਕੁਲ ਹਕੀਕਤ, ਜ਼ਮੀਨੀ ਹਕੀਕਤ ਦੱਸਦਾ ਪਿਆ। ਮੈਂ ਨਾ ਹੁਣ ਭਰਾ ਜੀ ਪਿਛਲੇ ਕੁਝ ਮਹੀਨਿਆਂ ਤੋਂ, ਪਿਛਲੇ 1 ਸਾਲ ਤੋਂ Reverse Migration ਦੇਖ ਰਿਹਾ ਪੰਜਾਬ ਦੇ ਵਿੱਚ। ਹੁਣ ਤੁਸੀਂ ਪੁੱਛੋਗੇ Reverse Migration ਕੀ ਹੁੰਦੀ ਹੈ? ਭਰਾ ਜੀ, ਬੰਦੇ ਜਿੱਦਾਂ ਇੱਥੋਂ ਆਪਣਾ ਜੁੱਲਾ ਚੌਂਕਾ, ਟਿੰਡ ਟੱਪੜੀ ਚੱਕ ਕੇ ਗਏ ਸੀ ਨਾ, ਉਦਾਂ ਹੀ ਹੁਣ ਵਾਪਸ ਆਣੇ ਸ਼ੁਰੂ ਹੋ ਗਏ ਆ। ਅਜੇ ਬੇਸ਼ੱਕ ਉਹਨਾਂ ਦੀ ਤਾਦਾਦ ਥੋੜ੍ਹੀ ਘੱਟ ਆ ਉਹਨਾਂ ਦੇ ਮੁਕਾਬਲੇ ਜਿਹੜੇ ਕਿ ਹੇੜ ਦੀ ਹੇੜ ਹੀ ਲਾ ਲਾ ਕਰਦੀ ਗਈ ਸੀ ਨਾ ਜਹਾਜ਼ ਭਰ ਭਰ ਕੇ, ਉਹਨਾਂ ਦੇ ਮੁਕਾਬਲੇ ਅਜੇ Reverse Migration ਘੱਟ ਆ, ਲੇਕਿਨ ਸ਼ੁਰੂ ਹੋ ਗਈ ਆ। ਔਰ ਉਹ ਇੱਥੇ ਆ ਕੇ ਬੜਾ ਅੱਛਾ ਕੰਮ ਕਰ ਰਹੇ, ਕਿਉਂਕਿ ਕਈਆਂ ਦਾ ਤੇ ਭਾਜੀ ਇਹੀ ਜਿਹੜਾ ਸੀਗਾ ਨਾ ਇੱਕ ਜਿਹਨੂੰ ਕਹਿੰਦੇ ਤਿਲਸਮ ਟੁੱਟ ਗਿਆ ਕਿ ਉੱਥੇ ਜਾ ਕੇ ਕੰਮ ਨਹੀਂ ਕਰਨਾ ਪੈਣਾ। ਉਹਨਾਂ ਨੇ ਜਾ ਕੇ ਦੇਖਿਆ, ਉੱਥੇ ਜਾ ਕੇ ਤਾਂ ਸਗੋਂ ਆਪਣੇ ਪਿੰਡ ਨਾਲੋਂ ਜ਼ਿਆਦਾ ਕੰਮ ਕਰਨਾ ਪੈਂਦਾ ਵਾ। ਉਹਨਾਂ ਦਾ ਨਾ ਇੱਕਦਮ ਅੱਖਾਂ ਤੋਂ ਪਰਦਾ ਹਟ ਗਿਆ ਕਿ ਨਹੀਂ ਯਾਰ, ਇਹ ਕੰਮ ਤਾਂ ਫਿਰ ਅਸੀਂ ਆਪਣੇ ਇੰਡੀਆ 'ਚ ਵੀ ਕਰ ਸਕਦੇ ਸੀ, ਪੰਜਾਬ 'ਚ ਵੀ ਕਰ ਸਕਦੇ ਸੀ। ਸੋ ਮੈਨੂੰ ਖੈਰ ਮੈਂ ਬੜਾ ਖੁਸ਼ ਹੋਇਆ ਇਹ ਚੀਜ਼ ਦੇਖ ਕੇ ਕਿ ਆ ਪਿੱਛੇ ਮੈਂ ਕਾਫੀ ਕੇਸ ਦੇਖੇ ਆ। ਤੁਹਾਨੂੰ ਮੈਂ ਜਿੱਦਾਂ ਕਿ ਦੱਸਿਆ ਵਾ, ਮੈਂ ਬਹੁਤ ਫਿਰਦਾ ਰਹਿੰਦਾ ਵਾਂ ਆਪਣੇ ਦੁਆਬੇ ਏਰੀਏ 'ਚ, ਥੋੜ੍ਹਾ ਇੱਧਰ ਉੱਧਰ। ਮੈਨੂੰ ਕਾਫੀ ਸਟਾਰਟਅਪਸ ਦਿਖੇ ਆ। ਭਾਜੀ, ਜਿਹੜਾ ਆਪਣਾ ਕੰਮ ਬਾਹਰੋਂ ਆ ਕੇ ਸਟਾਰਟ ਕਰਨਾ ਜਾਂ ਬੱਚਿਆਂ ਨੇ ਸਟਾਰਟ ਕਰਨਾ, ਉਹਨੂੰ ਆਪਾਂ ਕਹਿੰਦੇ ਸਟਾਰਟਅਪਸ। ਇਹ ਬਹੁਤ ਤਰ੍ਹਾਂ ਦੇ ਹੈਗੇ ਆ। ਇਹ ਨਹੀਂ ਜ਼ਰੂਰੀ ਨਹੀਂ ਹੁਣ ਹਰੇਕ ਬੰਦੇ ਕੋਲ ਪੈਲੀ ਨਹੀਂ ਹੁੰਦੀ, ਜਿਹੜਾ ਹਰੇਕ ਬੰਦਾ ਪਿੰਡੋਂ ਨਹੀਂ ਉੱਠ ਕੇ ਗਿਆ, ਕਈ ਸ਼ਹਿਰਾਂ ਚੋਂ ਵੀ ਉੱਠ ਕੇ ਗਏ ਆ। ਮੈਂ ਕਈ ਐਗਜ਼ਾਮਪਲ ਮੈਂ ਆਪਣੇ ਸਾਹਮਣੇ ਦੇਖੇ, ਕਈਆਂ ਨੇ ਭਾਜੀ ਉੱਥੇ ਜਿਹੜੇ ਕੰਮ ਸਿੱਖੇ ਸੀ ਨਾ, ਉਹ ਇੱਥੇ ਆ ਕੇ ਉਹਨਾਂ ਨੂੰ ਅਪਲਾਈ ਕਰਨਾ ਸ਼ੁਰੂ ਕਰਤਾ ਉਹਨਾਂ ਨੇ। ਕਈਆਂ ਨੇ ਇੱਥੇ ਸਿਲਾਈ ਕਢਾਈ ਦਾ ਮੁੰਡਿਆਂ ਨੇ ਕੰਮ ਸ਼ੁਰੂ ਕਰ ਲਿਆ। ਹੁਣ ਤੁਸੀਂ ਕਹੋਗੇ ਸਿਲਾਈ ਕਢਾਈ ਦਾ ਕੰਮ ਤੇ ਜੀ ਇੱਥੇ ਕੁੜੀਆਂ ਕਰਦੀਆਂ ਵਾ। ਭਾਜੀ, ਬਾਹਰ ਉਹਨਾਂ ਨੂੰ ਅਕਲ ਆ ਗਈ ਵੀ ਕੋਈ ਇਹ 'ਚ ਜੈਂਡਰ ਦਾ ਕੋਈ ਮਤਲਬ ਨਹੀਂ ਹੈਗਾ, ਹੀ ਔਰ ਸ਼ੀ ਦਾ ਕੋਈ ਮਤਲਬ ਨਹੀਂ, ਉੱਥੇ ਸਾਰੇ ਕੰਮ ਸਾਰੇ ਤਰ੍ਹਾਂ ਦੇ ਲੋਕ ਹੀ ਕਰਦੇ ਆ। ਇੱਥੇ ਆਪਣੇ ਤੁਹਾਨੂੰ ਮੈਂ ਬੜੀ ਇੱਕ ਗੱਲ ਦੱਸਦਾ, ਆਪਣੇ ਮੁੰਡਾ ਵਾ, ਉੱਥੇ ਉਹਨੇ ਕਟਿੰਗ ਦਾ ਕੰਮ ਸਿੱਖਿਆ, ਸੈਲੂਨ ਦਾ ਕੰਮ ਸਿੱਖਿਆ। ਅੱਜ ਉਹਦੇ ਇੱਥੇ ਦੋ ਸੈਲੂਨ ਆਪਣੇ ਨੇ, ਮੁੰਡੇ ਉਹਨੇ ਅੱਗੇ ਰੱਖੇ ਹੋਏ ਆ, ਸਾਰਿਆਂ ਨੂੰ ਕੰਮ ਵੀ ਸਿਖਾਉਂਦਾ ਵਾ। ਤੇ ਉਹ ਆ ਜਿਹੜੇ ਬਾਹਰੋਂ ਬੱਚੇ ਆ ਰਹੇ ਆ ਨਾ, ਉਹ ਮੈਨੂੰ ਬੜੀ ਖੁਸ਼ੀ ਹੋ ਰਹੀ ਆ, ਉਹ ਇੱਥੇ ਦੇ ਬੱਚਿਆਂ ਨੂੰ ਇਨਕਰੇਜ ਨਹੀਂ ਕਰ ਰਹੇ ਕਿ ਤੁਸੀਂ ਬਾਹਰ ਜਾਓ, ਉਹ ਆਪਣਾ ਐਕਸਪੀਰੀਅੰਸ ਸਾਰਿਆਂ ਨਾਲ ਸ਼ੇਅਰ ਕਰ ਰਹੇ ਆ। ਇਦਾਂ ਹੀ ਇੱਕ ਬੱਚਾ ਸੀਗਾ, ਮੈਂ ਦੇਖਿਆ ਉੱਥੇ, ਰਈਏ ਦਾ ਮੁੰਡਾ ਵਾ, ਉਹ ਗਿਆ ਸੀਗਾ, ਉਹ ਮੈਨੂੰ ਇੱਕ ਵਾਰੀ ਮਿਲਿਆ ਉੱਥੇ ਕੈਲੀਫੋਰਨੀਆ ਦੇ ਕੋਲ ਭਾਜੀ ਇੱਕ ਜਗ੍ਹਾ ਹੈਗੀ ਲਿਵਿੰਗਸਟਨ, ਲਿਵਿੰਗਸਟਨ ਚ ਮਿਲਿਆ ਆ, ਫਰੈਜ਼ਨੋ ਦੇ ਰੋਡ ਦੇ ਉੱਪਰ ਹੀ ਕਿਤੇ ਸੀ। ਉਹ ਕਿਸੇ ਦੁਕਾਨ ਤੇ ਲੱਗਾ ਸੀ, ਉੱਥੇ ਮਠਾਈਆਂ ਦੀ ਦੁਕਾਨ ਸੀ। ਉਹ ਮਠਾਈਆਂ ਦਾ ਹਲਵਾਈ ਦਾ ਕੰਮ ਸਿੱਖ ਕੇ ਆਇਆ। ਉਹਨੇ ਬੜੀ ਤਰ੍ਹਾਂ ਦੀਆਂ ਉੱਥੇ ਮਠਾਈਆਂ ਹੋਰ ਵੀ ਈਜਾਦ ਕਰ ਲਈਆਂ ਆਪਣੇ ਤਰ੍ਹਾਂ ਦੀਆਂ, ਉਹਨੂੰ ਸ਼ੌਂਕ ਹੋ ਗਿਆ। ਉਹਨੇ ਇੱਥੇ ਜੀ ਆ ਕੇ, ਜਿੱਦਾਂ ਆਪਾਂ ਕਹਿੰਦੇ ਨਾ ਹਲਵਾਈ ਦੀ ਦੁਕਾਨ, ਉਹਨੇ ਉਹ ਫਾਸਟ ਫੂਡ ਪਲੱਸ ਹਲਵਾਈ ਦੀ ਦੁਕਾਨ ਖੋਲ੍ਹ ਲਈ ਹੈ, ਨਾਲ ਉਹਨੇ ਆਈਸਕ੍ਰੀਮ ਦਾ ਕੰਮ ਵੀ ਸ਼ੁਰੂ ਕਰ ਲਿਆ। ਮਤਲਬ ਇਹ ਵਧੀਆ ਹੋ ਗਿਆ ਕਿ ਬਾਹਰੋਂ ਆਪਣੇ ਬੱਚੇ ਨਾ ਆਈਡੀਆਜ਼ ਲੈ ਕੇ ਆ ਰਹੇ ਆ ਤੇ ਇੱਥੇ ਆ ਕੇ ਉਹ ਕੰਮ ਸ਼ੁਰੂ ਕਰ ਰਹੇ ਆ, ਕਿਉਂਕਿ ਆਈਡੀਆ ਉਹ ਅਗਰ ਇੱਥੇ ਉਹਨਾਂ ਨੂੰ ਦੱਸ ਦਿੰਦਾ ਕੋਈ, ਤੇ ਸ਼ਾਇਦ ਉਹਨਾਂ ਨੂੰ ਉਹ ਦੱਸਣ ਦੀ ਸਲਾਹ ਦੀ ਬੁੱਕਤ ਨਹੀਂ ਸੀ ਪੈਣੀ। ਪਰ ਇੱਕ ਆਪਣੀ ਕਹਾਵਤ ਆ ਨਾ, ਕਹਿੰਦੇ ਮੱਛੀ ਵੀ ਪੱਥਰ ਚੱਟ ਕੇ ਆਂਦੀ ਹੁੰਦੀ ਹੈ। ਸੋ ਇਹ ਆਪਣੀਆਂ ਮੱਛੀਆਂ ਵਾਪਸ ਆ ਰਹੀਆਂ, ਇਹ ਪੱਥਰ ਚੱਟ ਕੇ ਵਾਪਸ ਆ ਰਹੀਆਂ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਜਿਨ੍ਹਾਂ ਨੇ ਵੀ ਆ ਕੇ ਇੱਥੇ ਆਪਣੇ ਸਟਾਰਟਅਪ ਸਟਾਰਟ ਕੀਤੇ, ਉਹ ਬੜੇ ਕਾਮਯਾਬ ਆ ਔਰ ਬੜੇ ਸੈਟਿਸਫਾਈ ਨੇ, ਉਹ ਬੜੇ ਖੁਸ਼ ਨੇ ਕਿ ਅਸੀਂ ਆਪਣੇ ਘਰ ਆਏ ਆ, ਆਪਣੇ ਮੁਲਕ 'ਚ ਆਏ ਆ ਤੇ ਕਮ ਸੇ ਕਮ ਇੱਥੇ ਸਾਡੀ ਇੱਜ਼ਤ ਤੇ ਹੈਗੀ ਆ। ਕੋਈ ਬੈਂਕ ਵਾਲਾ ਸਵੇਰੇ 10 ਵਜੇ ਸਾਡਾ ਦਰਵਾਜ਼ਾ ਨਹੀਂ ਖੜਕਾਉਂਦਾ, "ਚੱਲ ਵੀ ਤੇਰੀ ਕਿਸ਼ਤ ਆ ਗਈ ਮਿੱਤਰਾ, ਆ ਜਾ ਹੁਣ ਪੇਸ਼ ਹੋ।" ਸੋ ਇਹ ਚੀਜ਼ ਹੈਗੀ ਆ, ਇਹ ਆਪਣੇ ਲੋਕਾਂ ਨੂੰ ਸਮਝਣਾ ਪੈਣਾ ਵਾ। ਔਰ ਮੈਨੂੰ ਉਮੀਦ ਹੈ ਕਿ ਮੇਰੀ ਇਸ ਵੀਡੀਓ ਨੂੰ ਦੇਖ ਕੇ ਕਾਫੀ ਲੋਕ ਫਾਇਦਾ ਲੈਣਗੇ, ਥੋੜ੍ਹਾ ਜਿਹਾ ਆਪਣੇ ਬੱਚਿਆਂ ਨੂੰ ਵੀ ਸਮਝਾਉਣਗੇ। ਔਰ ਮੈਂ ਇੱਕ ਆਪਣੇ ਜਿਹੜੇ ਪੇਰੈਂਟਸ ਆ, ਮੇਰੇ ਜਿਹੜੇ ਮਾਤਾ ਪਿਤਾ ਨੇ, ਉਹਨਾਂ ਨੂੰ ਇੱਕ ਅਰਜ਼ ਕਰਨਾ ਚਾਹੂੰਗਾ, ਬੇਨਤੀ ਕਰਨਾ ਚਾਹੂੰਗਾ ਕਿ ਜਿਹੜੇ ਬੱਚੇ ਬਾਹਰ ਗਏ ਆ, ਉਹਨਾਂ ਤੇ ਪ੍ਰੈਸ਼ਰ ਨਾ ਪਾਓ ਕਿ ਥੋੜ੍ਹੇ ਪੈਸੇ ਭੇਜ, ਤੈਨੂੰ ਕੰਮ ਮਿਲਿਆ ਕਿ ਨਹੀਂ ਮਿਲਿਆ, ਲੈ ਇੰਨੇ ਪੈਸੇ ਲੱਗ ਗਏ ਇੰਨਾ। ਉਹਨਾਂ ਨੂੰ ਤੁਸੀਂ ਡਿਸਕਰੇਜ ਨਾ ਕਰੋ। ਉਹਨਾਂ ਨੂੰ ਕਹਿ ਲਓ, ਬੇਟਾ, ਜ਼ਮੀਨੀ ਹਕੀਕਤ ਸਾਨੂੰ ਦੱਸ, ਜੇ ਕੰਮ ਨਹੀਂ ਹੈਗਾ, ਚੁੱਪ ਕਰਕੇ ਆਪਣਾ ਟੈਚੀ ਚੱਕ ਤੇ ਮੁੜ ਵਤਨਾਂ ਨੂੰ ਆਪਣੇ ਚਾਲੇ ਪਾਓ। ਇੱਥੇ ਅਜੇ ਵੀ ਆਪਣੇ ਕੰਮ ਬਹੁਤ ਆ, ਦਿਮਾਗ ਲਾਉਣ ਦੀ ਲੋੜ ਆ। ਜ਼ਰੂਰੀ ਨਹੀਂ ਆਪਣੇ ਕੋਲ ਪੈਲੀ ਹੋਣੀ ਚਾਹੀਦੀ ਜਾਂ ਫੈਕਟਰੀ ਹੋਣੀ ਚਾਹੀਦੀ ਜਾਂ ਕੋਈ ਮਿਲ ਹੋਣੀ ਚਾਹੀਦੀ, ਸ਼ੂਗਰ ਮਿਲ ਹੋਣੀ ਚਾਹੀਦੀ ਆ। ਇੱਥੇ ਸਟਾਰਟਅਪਸ ਬਹੁਤ ਨੇ ਔਰ ਗਵਰਨਮੈਂਟ ਬਹੁਤ ਹੀ ਹੈਲਪ ਕਰ ਰਹੀ ਹੈ। ਇੰਡਸਟਰੀਅਲ ਡਿਪਾਰਟਮੈਂਟ ਵੀ ਬਹੁਤ ਹੈਲਪ ਕਰ ਰਿਹਾ, ਲੋਨ ਮਿਲ ਜਾਂਦਾ ਆਪਾਂ ਨੂੰ। ਉਹ ਯਾਰ, ਤੁਸੀਂ ਉੱਥੇ ਡਾਲਰਾਂ 'ਚ ਲੋਨ ਲੈ ਸਕਦੇ, ਇੱਥੇ ਰੁਪਈਆ 'ਚ ਲੋਨ ਨਹੀਂ ਲੈ ਸਕਦੇ? ਇੱਥੇ ਤੇ ਕਿਸ਼ਤ ਵੀ ਬੜੀ ਘੱਟ ਹੈ ਔਰ 70% ਤੁਸੀਂ ਤੁਹਾਨੂੰ ਵਾਪਸ ਦੇਣਾ ਪੈਂਦਾ ਵਾ, 30% ਤੇ ਵੈਸੇ ਗਵਰਨਮੈਂਟ ਵੱਲੋਂ ਮਾਫ ਆ। ਇਹ ਸਭ ਚੀਜ਼ਾਂ ਵਾ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਾਂ ਨਾ, ਸਾਨੂੰ ਪਤਾ ਕਰਨੀਆਂ ਪੈਣੀਆਂ ਵਾ। ਇੰਡਸਟਰੀਅਲ ਡਿਪਾਰਟਮੈਂਟ ਜਾਓ, ਤੁਹਾਨੂੰ ਸਭ ਕੁਝ, ਡਿਪਾਰਟਮੈਂਟ ਵੀ ਜਾਣ ਦੀ ਲੋੜ ਨਹੀਂ ਹੈਗੀ, ਤੁਸੀਂ ਆਪਣੇ ਆਨਲਾਈਨ ਦੇਖ ਲਓ। ਆਪਣੇ ਬੱਚੇ ਜਿਹੜੇ ਬਾਹਰ ਗਏ ਹੋਏ ਆ, ਨੈਚੁਰਲੀ ਉਹ ਪੜ੍ਹੇ ਲਿਖੇ ਆ, ਤਾਂ ਹੀ ਉਹ ਬਾਹਰ ਗਏ ਹੋਏ ਆ। ਤੁਸੀਂ ਆਨਲਾਈਨ ਦੇਖ ਲਓ, ਇਹ ਤੁਸੀਂ ਹੈਲਪ ਤੁਹਾਡੀ ਹੋ ਸਕਦੀ ਹੈ। ਮੇਰੀ ਇਹੀ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਇਹ ਜ਼ਰੂਰ ਦੇਖੋ ਵੀ ਇੰਡੀਆ ਦੇ ਵਿੱਚ ਵੀ ਹੁਣ ਬਹੁਤ ਕੁਝ ਚੱਲ ਰਿਹਾ।